ਜਪੁਜੀ ਸਾਹਿਬ ਜੀ ਦੀ ਮਹਾਨ ਬਾਣੀ ਜੋ ਅਸੀਂ ਰੋਜ਼ ਪੜ੍ਹਦੇ ਹਾਂ, ਹਰ ਇੱਕ ਸਿੱਖ ਆਪਣੇ ਘਰ ਵਿੱਚ ਰੋਜ਼ ਜਦੋਂ ਅੰਮ੍ਰਿਤ ਵੇਲੇ ਉੱਠਦਾ ਉਹ ਬਾਣੀ ਨੂੰ ਪੜ੍ਹਦਾ। ਤੇ ਹੋਰ ਵੀ ਸਿੱਖ ਧਰਮ ਤੋਂ ਮਤਲਬ ਕਿ ਜਿਹੜੇ ਗੈਰ ਧਰਮ ਦੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਜਪੁਜੀ ਸਾਹਿਬ ਨਾਲ ਜੁੜੇ ਹੋਏ ਨੇ, ਜਿਹੜੇ ਜਪੁਜੀ ਸਾਹਿਬ ਸੁਣਦੇ ਨੇ ਜਾਂ ਜਪੁਜੀ ਸਾਹਿਬ ਦੀ ਬਾਣੀ ਰੋਜ਼ ਪੜ੍ਹਦੇ ਵੀ ਨੇ। ਜਪੁਜੀ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਰੰਭ ਦੇ ਵਿੱਚ ਇਹ ਬਾਣੀ ਆਉਂਦੀ ਹੈ ਤੇ ਜਪੁਜੀ ਸਾਹਿਬ ਦੇ ਵਿੱਚ ਮੂਲ ਮੰਤਰ ਜੋ ਅਸੀਂ ਪੜ੍ਹਦੇ ਹਾਂ, ਵੇਖੋ ਇੱਕ ਓਅੰਕਾਰ ਤੋਂ ਜਿਹੜੀ ਆ ਉਹ ਸ਼ੁਰੂਆਤ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਇੱਕ ਓਅੰਕਾਰ ਦੀ ਪਰਿਕਰਮਾ ਪੂਰਾ ਮੂਲ ਮੰਤਰ ਹੈ, ਜਾਂ ਪੂਰਾ ਮੂਲ ਮੰਤਰ ਅਸੀਂ ਕਹਿ ਲਈਏ ਵੀ ਉਹ ਇੱਕ ਓਅੰਕਾਰ ਜੀ ਦੀ ਪਰਿਕਰਮਾ ਕਰ ਰਿਹਾ ਹੈ। ਜਪੁਜੀ ਸਾਹਿਬ ਦੀ ਬਾਣੀ ਮੂਲ ਮੰਤਰ ਦੀ ਪਰਿਕਰਮਾ ਕਰ ਰਹੀ ਹੈ ਜਾਂ ਮੂਲ ਮੰਤਰ ਦੀ ਵਿਆਖਿਆ ਕਰ ਰਹੀ ਹੈ, ਤੇ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਉਹ ਜਪੁਜੀ ਸਾਹਿਬ ਜੀ ਦੀ ਹੀ ਵਿਆਖਿਆ ਹੈ। ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਜਪੁਜੀ ਸਾਹਿਬ ਜੀ ਦੀ ਪਰਿਕਰਮਾ ਕਰ ਰਹੀ ਹੈ। ਜਪੁਜੀ ਸਾਹਿਬ ਉਹ ਮਹਾਨ ਬਾਣੀ ਹੈ ਜਿਹਦੇ ਵਿੱਚ ਬ੍ਰਹਿਮੰਡ ਦੇ ਬਹੁਤ ਸਾਰੇ ਗੁੱਝੇ ਭੇਤ ਜਿਹੜੇ ਸਨ, ਬਹੁਤ ਸਾਰੇ ਡੂੰਘੇ ਰਹੱਸ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਨੇ। ਜਪੁਜੀ ਸਾਹਿਬ ਦੀ ਬਾਣੀ ਅਸੀਂ ਪੜ੍ਹਦੇ ਹਾਂ ਤੇ ਅੱਜ ਦਾਸ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਕਿਉਂ ਨਾ ਜਪੁਜੀ ਸਾਹਿਬ ਦੇ ਅਰਥਾਂ ਨੂੰ ਵੀ ਸਮਝਿਆ ਜਾਏ। ਜਪੁਜੀ ਸਾਹਿਬ ਦੀ ਬਾਣੀ ਦੀ ਇੱਕ ਪੌੜੀ ਦੀ ਵਿਚਾਰ ਅਸੀਂ ਰੋਜ਼ ਇੱਕ ਵੀਡੀਓ ਦੇ ਵਿੱਚ ਕਰਾਂਗੇ ਔਰ ਇਹ ਵੀਡੀਓ ਤੁਹਾਡੇ ਤੱਕ ਰੋਜ਼ ਇਸ ਚੈਨਲ ਦੇ ਵਿੱਚ ਪਹੁੰਚਦੀ ਰਹੇਗੀ। ਸੋ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਧਿਆਨ ਨਾਲ ਦੇਖਿਓ, ਸੁਣਿਓ, ਤਾਂ ਕਿ ਅਸੀਂ ਜਪੁਜੀ ਸਾਹਿਬ ਦੇ ਅਰਥਾਂ ਨੂੰ ਪੂਰੀ ਗਹਿਰਾਈ ਤੇ ਸਮਝ ਦੇ ਨਾਲ ਜਿਹੜਾ ਉਹ ਜਾਣ ਸਕੀਏ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਨਾਲ ਅਸੀਂ ਆਹ ਸਕਰੀਨ ਵੀ ਯੂਜ਼ ਕਰਾਂਗੇ ਜਿਹਦੇ ਵਿੱਚ ਤੁਸੀਂ ਵੀ ਥੋੜ੍ਹਾ ਸੌਖੇ ਤਰੀਕੇ ਨਾਲ ਸਮਝ ਪਾਓਗੇ, ਤੇ ਜਿੱਥੇ ਜਿੱਥੇ ਸਾਨੂੰ ਲੋੜ ਪਏਗੀ ਉੱਥੇ ਉਸ ਸ਼ਬਦ ਬਾਰੇ ਜਾਂ ਉਸ ਪੰਕਤੀ ਬਾਰੇ ਥੋੜ੍ਹੀ ਡੂੰਘਾਈ ਨਾਲ ਅੱਗੇ ਜਿਹੜੀ ਆ ਉਹ ਵਿਚਾਰ ਕਰ ਲਵਾਂਗੇ। ਜਪੁਜੀ ਸਾਹਿਬ ਦੇ ਵਿੱਚ ਜੋ ਪਹਿਲਾ ਅੱਖਰ ਹੈ, ਜੋ ਪਹਿਲਾ ਸ਼ਬਦ ਹੈ, ਜੋ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਖਸ਼ਿਸ਼ ਕੀਤਾ, ਉਹ ਇੱਕ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂਆਤ ਇੱਕ ਤੋਂ ਹੁੰਦੀ ਹੈ, ਨਾ ਦੋ ਤੋਂ ਹੈ, ਨਾ ਤਿੰਨ ਤੋਂ ਹੈ, ਨਾ ਚਾਰ ਤੋਂ ਹੈ, ਨਾ ਪੰਜ ਤੋਂ ਹੈ, ਇੱਕ ਤੋਂ ਹੈ। ਸਿੱਖ ਇੱਕ ਦਾ ਪੁਜਾਰੀ ਹੈ, ਨਾ ਉਹ ਦੋ ਦਾ ਪੁਜਾਰੀ ਹੈ, ਨਾ ਤਿੰਨ ਦਾ, ਨਾ ਚਾਰ ਦਾ। ਤੇ ਸਿੱਖ ਜਿਹੜਾ ਉਹ ਇੱਕ ਦਾ ਪੁਜਾਰੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਆਰੰਭਤਾ ਹੈ ਨਾ, ਉਹ ਤੁਸੀਂ ਆ ਵੇਖ ਸਕਦੇ ਹੋ, ਉਹ ਮਤਲਬ ਕਿ ਇੱਥੋਂ ਇੱਕ ਤੋਂ ਹੋ ਰਹੀ ਹੈ। ਆ ਇੱਕ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਨਾ, ਤੇ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇੱਕ ਦੀ ਹੀ ਗੱਲ ਹੈ। ਜਪਜੀ ਸਾਹਿਬ ਦੇ ਵਿੱਚ ਵੀ ਇੱਕ ਦੀ ਹੀ ਵਿਆਖਿਆ ਹੈ, ਇੱਕ ਦੀ ਹੀ ਵਡਿਆਈ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਰੰਭਤਾ ਜਿਹੜੀ ਹੈ ਉਹ ਇੱਕ ਤੋਂ ਹੁੰਦੀ ਹੈ ਤੇ ਅਸੀਂ ਸਭ ਤੋਂ ਪਹਿਲਾਂ ਜੋ ਦਰਸ਼ਨ ਕਰਦੇ ਹਾਂ ਉਹ ਇੱਕ ਓੰਕਾਰ ਦੇ ਦਰਸ਼ਨ ਕਰਦੇ ਹਾਂ। ਜਪਜੀ ਸਾਹਿਬ ਦੀ ਆਰੰਭਤਾ ਇੱਕ ਓੰਕਾਰ ਤੋਂ ਹੁੰਦੀ ਹੈ। ਹੁਣ ਤੁਸੀਂ ਜਿਹੜਾ ਪਹਿਲਾ ਪਹਿਲੀ ਗੱਲ ਵੱਲ ਜਿਹੜਾ ਤੁਸੀਂ ਧਿਆਨ ਦੇਣਾ ਹੈ ਉਹ ਇਹ ਹੈ ਵੀ ਬਹੁਤੇ ਗੁਰਮੁਖ ਪਿਆਰੇ ਜਾਂ ਬਹੁਤੇ ਸੱਜਣ ਉਹ ਨੇ ਜਿਹੜੇ ਇੱਕ ਓੰਕਾਰ ਦਾ ਉਚਾਰਨ ਹੀ ਗਲਤ ਕਰਦੇ ਨੇ। ਇੱਕ ਓੰਕਾਰ ਨੂੰ ਬਹੁਤ ਸਾਰੇ ਜਿਹੜੇ ਨਵੇਂ ਗੁਰਮੁਖ ਪਿਆਰੇ ਬਾਣੀ ਪੜ੍ਹਨ ਲੱਗਦੇ ਨੇ ਜਾਂ ਜਿਹੜੇ ਜਿਨ੍ਹਾਂ ਨੇ ਕਦੀ ਬਾਣੀ ਨਹੀਂ ਪੜ੍ਹੀ, ਉਹ ਇੱਕ ਓੰਕਾਰ ਨੂੰ ਇੱਕ ਮਕਾਰ ਪੜ੍ਹਦੇ ਨੇ ਜਾਂ ਹੋਰ ਵੀ ਕਈ ਤਰੀਕਿਆਂ ਨਾਲ ਗਲਤ ਉਚਾਰਨ ਕਰਦੇ ਨੇ। ਪਹਿਲੀ ਗੱਲ ਇਹ ਸਮਝ ਲਓ ਅੱਜ ਦੀ ਇਸ ਵੀਡੀਓ ਚੋਂ ਵੀ ਇੱਕ ਓੰਕਾਰ ਦਾ ਜਿਹੜਾ ਉਚਾਰਨ ਅਸੀਂ ਕਰਨਾ ਹੈ ਉਹ ਹੈ ਇੱਕ ਓੰਕਾਰ। ਇਹਨੂੰ ਅਸੀਂ ਤਿੰਨ ਭਾਗਾਂ 'ਚ ਵੰਡ ਕੇ ਸਮਝ ਸਕਦੇ ਹਾਂ, ਜਿਹਦਾ ਜ਼ਿਕਰ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਆ ਵੇਖੋ ਇੱਥੇ ਵੀ ਕੀਤਾ, ਕਿਉਂਕਿ ਆ ਜਿਹੜਾ ਟੀਕਾ ਤੁਹਾਡੇ ਸਾਹਮਣੇ ਸਕਰੀਨ ਤੇ ਖੁੱਲ੍ਹਾ ਹੋਇਆ ਹੈ, ਇਹ ਟੀਕਾ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ। ਉਹਨਾਂ ਨੇ ਤਿੰਨ ਭਾਗ ਵੇਖੋ, ਇੱਕ, ਫਿਰ ਉਸ ਤੋਂ ਬਾਅਦ ਓੰਗ, ਫਿਰ ਕਾਰ। ਇੱਕ ਓੰਕਾਰ ਦਾ ਜਿਹੜਾ ਪੂਰਾ ਰੂਪ ਹੈ ਇਹਦਾ ਉਚਾਰਨ ਸਮਝ ਲਓ, ਇੱਕ ਓੰਗ ਤੇ ਮਗਰ ਲੱਗੀ ਹੋਈ ਹੈ ਕਾਰ। ਕਾਰ ਆ ਜਿਹੜੀ ਉੱਤੇ ਪਿੱਛੇ ਓੰਗ ਦੇ ਉੱਪਰ ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ। ਇਹਦਾ ਉਚਾਰਨ ਹੈ ਇੱਕ ਓੰਕਾਰ। ਹੁਣ ਅੱਗੇ ਅਸੀਂ ਗੱਲ ਕਰਦੇ ਹਾਂ ਅਰਥਾਂ ਦੇ ਬਾਰੇ, ਕਿਉਂਕਿ ਇੱਥੇ ਕੋਈ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵੀ ਲਿਖਿਆ ਵੀ ਇੱਕ ਓੰਕਾਰ ਦਾ ਉਚਾਰਨ ਵੇਲੇ ਇਸ ਦੇ ਤਿੰਨ ਹਿੱਸੇ ਕੀਤੇ ਜਾਂਦੇ ਹਨ, ਇੱਕ ਓੰਗ ਅਤੇ ਕਾਰ। ਇਸ ਦਾ ਪਾਠ ਹੈ ਇੱਕ ਓੰਕਾਰ। ਤਿੰਨ ਹਿੱਸੇ ਵੱਖੋ ਵੱਖਰੇ ਜਿਹੜੇ ਆ ਉਹ ਉਚਾਰਿਆਂ ਇਹਦਾ ਰੂਪ ਜਿਹੜਾ ਉਚਾਰਨ ਦੇ ਟਾਈਮ ਜਿਹੜਾ ਉਚਾਰਨ ਬਣਦਾ, ਸਹੀ ਉਚਾਰਨ ਉਹ ਇਹ ਬਣਦਾ ਇੱਕ ਓੰਕਾਰ। ਹੁਣ ਅੱਗੇ ਉਹਨਾਂ ਨੇ ਅਰਥ ਕੀਤੇ ਨੇ, ਇੱਕ ਦਾ ਮਤਲਬ ਤੇ ਹੋ ਗਿਆ ਉਹ ਪ੍ਰਮਾਤਮਾ ਜੋ ਇੱਕ ਹੈ। ਹੁਣ ਇੱਥੇ ਹੋਰ ਵੇਖੋ ਕਮਾਲ ਦੀ ਗੱਲ, ਇੱਥੇ ਏਕਾ ਜਿਹੜਾ ਵਰਤਿਆ ਇੱਕ ਦੂਜਾ ਵੀ ਤੇ ਵਰਤਿਆ ਜਾ ਸਕਦਾ ਸੀ ਨਾ। ਗੁਰੂ ਸਾਹਿਬ ਜੀ ਇੱਕ ਈੜੀ ਤੇ ਸਿਹਾਰੀ ਪਾ ਕੇ ਕੱਕਾ ਉਸ ਤਰ੍ਹਾਂ ਵੀ ਤੇ ਇੱਕ ਲਿਖ ਹੀ ਸਕਦੇ ਸੀ ਨਾ, ਪਰ ਉਵੇਂ ਜਿਹੜਾ ਉਹ ਜਿਵੇਂ ਹੁਣ ਆਹ ਵੇਖੋ, ਆਹ ਇੱਕ ਲਿਖਿਆ ਹੋਇਆ, ਇਹ ਇੱਕ ਇੱਕ ਇਹਦਾ ਮਤਲਬ ਵੀ ਤੇ ਇੱਕ ਹੀ ਹੈ ਨਾ, ਇਹ ਵੀ ਇੱਕ ਵਰਤਿਆ ਜਾ ਸਕਦਾ ਸੀ। ਪਰ ਹੋ ਸਕਦਾ ਅੱਜ ਬਹੁਤ ਸਾਰੇ ਵਿਦਵਾਨ ਇਹਦੇ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਇਹਦੇ ਆਪੋ ਆਪਣੇ ਤਰੀਕੇ ਨਾਲ ਅਰਥ ਕਰ ਲੈਂਦੇ, ਪਰ ਜੋ ਮਹਾਰਾਜ ਨੇ ਇੱਕ ਵਰਤਿਆ, ਆ ਗਿਣਤੀ ਦਾ ਜਿਹੜਾ ਏਕਾ ਵਰਤਿਆ, ਇਹਦੇ ਅਰਥ ਕਿਸੇ ਵੀ ਭਾਸ਼ਾ 'ਚ ਤੁਸੀਂ ਚਲੇ ਜਾਓ ਇਹਦੇ ਅਰਥ ਨਹੀਂ ਬਦਲਣਗੇ। ਇਸ ਇੱਕ ਦੇ ਅਰਥ ਜਿਹੜੇ ਨੇ ਉਹ ਇੱਕ ਹੀ ਰਹਿਣਗੇ। ਨਹੀਂ ਤੇ ਬਹੁਤ ਸਾਰੇ ਜਿਹੜੇ ਸ਼ਬਦ ਹੁੰਦੇ ਨੇ ਉਹਨਾਂ ਦੇ ਅਰਥ ਬਦਲ ਜਾਂਦੇ ਨੇ। ਭਾਸ਼ਾ ਮਤਲਬ ਕਿ ਜਦੋਂ ਭਾਸ਼ਾ ਬਦਲਦੀ ਹੈ, ਦੂਜੀਆਂ ਭਾਸ਼ਾਵਾਂ 'ਚ ਜਾ ਕੇ ਅਰਥ ਚੇਂਜ ਹੋ ਜਾਂਦੇ ਨੇ। ਹੁਣ ਇੱਥੇ ਇੱਕ ਏਕਾ ਵਰਤਿਆ ਵੀ ਇਹਦੇ ਅਰਥ ਕਦੇ ਵੀ ਨਹੀਂ ਬਦਲਣਗੇ, ਹਮੇਸ਼ਾ ਜਿਹੜਾ ਉਹ ਇੱਕ ਦੇ ਅਰਥ ਇੱਕ ਹੀ ਰਹਿਣਗੇ। ਇੱਕ ਦਾ ਮਤਲਬ ਉਹ ਪ੍ਰਮਾਤਮਾ ਇੱਕ ਹੈ। ਅੱਗੇ ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਨੇ ਓੰ, ਓੰ ਇਹ ਸੰਸਕ੍ਰਿਤ ਦਾ ਸ਼ਬਦ ਹੈ ਤੇ ਇਹਦੇ ਅਰਥ ਜਿਹੜੇ ਨੇ ਉਹ ਅਮਰਕੋਸ਼ ਅਨੁਸਾਰ ਲਿਖਿਆ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵੀ ਇਸ ਤਰ੍ਹਾਂ ਜਿਹੜੇ ਨੇ ਉਹ ਕੀਤੇ ਜਾਂਦੇ ਰਹੇ ਨੇ। ਪੁਰਾਣੇ ਮਤਲਬ ਕਿ ਧਾਰਮਿਕ ਗ੍ਰੰਥਾਂ ਦੇ ਵਿੱਚ ਅਰਦਾਸ ਜਾਂ ਕਿਸੇ ਪਵਿੱਤਰ ਧਾਰਮਿਕ ਕਾਰਜ ਦੇ ਲਈ ਵੀ ਵਰਤਿਆ ਜਾਂਦਾ ਸੀ, ਹੁਕਮ ਲਈ ਜਾਂ ਪ੍ਰਸ਼ਨ ਆਦਿ ਦੇ ਉੱਤਰ ਵਿੱਚ ਵੀ। ਪਰ ਇਹ ਓੰਗ ਬ੍ਰਹਮ ਦੇ ਲਈ, ਬ੍ਰਹਮ ਕਿਹੜਾ? ਉਹ ਪ੍ਰਮਾਤਮਾ, ਕੋਈ ਹੋਰ ਬ੍ਰਹਮ ਨਹੀਂ ਜਿਹਦਾ ਜ਼ਿਕਰ ਇੱਥੇ ਮੂਲ ਮੰਤਰ ਵਿੱਚ ਕੀਤਾ ਗਿਆ। ਬ੍ਰਹਮ ਉਸ ਪ੍ਰਮਾਤਮਾ ਲਈ, ਉਹ ਵਾਹਿਗੁਰੂ, ਉਹ ਬ੍ਰਹਮ। ਤੇ ਉਹ ਇਹਦੇ ਵਿੱਚ ਹੁਣ ਵੇਖੋ ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਨੇ ਓੰ ਉਹ ਬ੍ਰਹਮ, ਉਹ ਪ੍ਰਮਾਤਮਾ, ਤੇ ਅੱਗੇ ਜਿਹੜੇ ਦੇ ਅਰਥ ਬਣਦੇ ਨੇ ਇੱਕ ਬ੍ਰਹਮ ਦੇ ਅੱਗੇ ਇੱਕ ਲਾਤਾ। ਉਹਨਾਂ ਨੇ ਇਹਦੇ ਵਿੱਚ ਲਿਖਿਆ ਵੀ ਹੋਇਆ ਇਹਨਾਂ ਵਿੱਚੋਂ ਕਿਹੜਾ ਅਰਥ ਇਹ ਸ਼ਬਦ ਇੱਥੇ ਲਿਆ ਜਾਣਾ ਚਾਹੀਦਾ, ਤੇ ਇਸ ਨੂੰ ਦ੍ਰਿੜ ਕਰਾਉਣ ਲਈ ਸ਼ਬਦ ਓੰ ਦੇ ਪਹਿਲਾਂ ਇੱਕ ਲਿਖ ਦਿੱਤਾ। ਇਸ ਦਾ ਭਾਵ ਹੈ ਕਿ ਓੰ ਦਾ ਅਰਥ ਹੈ ਉਹ ਹਸਤੀ ਜੋ ਇੱਕ ਹੈ, ਜਿਸ ਜਿਹਦੇ ਵਰਗਾ ਕੋਈ ਹੋਰ ਨਹੀਂ ਹੋ ਸਕਦਾ ਤੇ ਜਿਸ ਵਿੱਚ ਇਹ ਸਾਰਾ ਜਗਤ ਸਮਾ ਜਾਂਦਾ ਹੈ। ਜਿਹਦੇ ਵਰਗਾ ਕੋਈ ਹੋਰ ਨਹੀਂ ਹੋ ਸਕਦਾ ਤੇ ਜਿਹਦੇ ਵਿੱਚ ਸਾਰਾ ਜਗਤ ਸਮਾ ਜਾਂਦਾ, ਉਹ ਇੱਕ ਹੈ, ਉਹ ਬ੍ਰਹਮ, ਉਹ ਵਾਹਿਗੁਰੂ। ਫਿਰ ਅੱਗੇ ਜਿਹੜਾ ਤੀਜਾ ਹਿੱਸਾ ਆ ਗਿਆ ਆ, ਤੁਸੀਂ ਵੇਖ ਰਹੇ ਹੋ ਕਾਰ, ਜੋ ਇੱਕ ਓੰਕਾਰ ਦੇ ਪਿੱਛੇ ਕਾਰ ਜਿਹੜੀ ਆ ਉਹ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਗਈ, ਜਿਸ ਦਾ ਉਚਾਰਨ ਕਾਰ ਹੈ। ਤੇ ਕਾਰ ਸੰਸਕ੍ਰਿਤ ਦਾ ਇੱਕ ਪਛੇਤਰ ਹੈ, ਆਮ ਤੌਰ ਤੇ ਪਛੇਤਰ ਨਾਮ ਦੇ ਅਖੀਰ ਵਿੱਚ ਵਰਤਿਆ ਜਾਂਦਾ ਹੈ ਤੇ ਇਸ ਦਾ ਮਤਲਬ ਹੈ ਇੱਕ ਰਸ ਜਿਸ ਵਿੱਚ ਤਬਦੀਲੀ ਨਾ ਹੋਵੇ, ਜਿਸ ਵਿੱਚ ਤਬਦੀਲੀ ਨਾ ਹੋ ਸਕੇ, ਜੋ ਇੱਕ ਰਸ ਹੈ। ਮਤਲਬ ਕਿ ਉਹ ਪ੍ਰਮਾਤਮਾ ਜੋ ਇੱਕ ਹੈ, ਜਿਹਦੇ ਵਿੱਚ ਤਬਦੀਲੀ ਨਹੀਂ ਹੋ ਸਕਦੀ, ਜਿਹੜਾ ਇੱਕੋ ਸਮਾਨ ਹੈ, ਇੱਕ ਰਸ ਹੈ। ਇਹ ਨੇ ਇੱਕ ਓੰਕਾਰ ਦੇ ਅਰਥ। ਹੁਣ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇੱਥੇ ਬਹੁਤ ਸਾਰੀਆਂ ਗੁਰਬਾਣੀ ਦੀਆਂ ਪੰਕਤੀਆਂ ਦੇ ਕੇ ਵੀ ਸਮਝਾਇਆ ਬਈ ਮਤਲਬ ਕਿ ਕਾਰ ਦਾ ਕੀ ਭਾਵ ਹੈ ਜੋ ਪਿੱਛੇ ਕਾਰ ਮਹਾਰਾਜ ਵੱਲੋਂ ਵਰਤੀ ਗਈ। ਤੇ ਗੁਰਬਾਣੀ ਵਿੱਚ ਹੀ ਜਿਵੇਂ ਬਹੁਤ ਸਾਰੀਆਂ ਪੰਕਤੀਆਂ ਆਈਆਂ ਨੇ, ਨਨ ਕਾਰ ਨਾ ਕੋਏ ਕਰੇਈ, ਰਾਖੈ ਆਪ ਵਡਿਆਈ ਦੇਈ, ਜਾਂ ਕੀਮਤ ਸੋ ਪਾਵੈ ਆਪ ਜਨਾਵੈ, ਆਪ ਭੁੱਲ ਨਾ ਭੁੱਲੇ, ਜੈ ਜੈਕਾਰ ਕਰੈ ਤੁਧ ਭਾਵੈ, ਗੁਰ ਕਾ ਸ਼ਬਦ ਅਮੁੱਲੇ। ਸੋ ਇੱਕ ਓੰਕਾਰ ਦਾ ਇਹ ਅਰਥ ਹੈ ਵੀ ਉਹ ਪ੍ਰਮਾਤਮਾ ਜੋ ਇੱਕ ਹੈ, ਜੋ ਇੱਕ ਰਸ ਹੈ ਤੇ ਹਰ ਥਾਂ ਤੇ ਉਹ ਜੋ ਹੈ ਉਹ ਵਿਆਪਕ ਹੈ। ਹੁਣ ਇੱਕ ਓੰਕਾਰ ਬਾਰੇ ਅਸੀਂ ਥੋੜ੍ਹਾ ਸਮਝਦੇ ਹਾਂ। ਬਹੁਤ ਸਾਰੇ ਪ੍ਰਮਾਤਮਾ ਦੇ ਨਾਮ ਜਿਹੜੇ ਨੇ ਉਹ ਮਨੁੱਖਾਂ ਵੱਲੋਂ ਦਿੱਤੇ ਗਏ ਜਾਂ ਹੋਰ ਜਿਹੜੇ ਵੱਡੇ ਵੱਡੇ ਧਾਰਮਿਕ ਆਗੂ ਰਹਿਬਰ ਇਸ ਧਰਤੀ ਤੇ ਆਏ ਉਹਨਾਂ ਨੇ ਦਿੱਤੇ।
ਜਿਹੜੇ ਪ੍ਰਮਾਤਮਾ ਦੇ ਨਾਮ ਉਹਦੇ ਲਈ ਵਰਤੇ ਗਏ ਜਾਂ ਦਿੱਤੇ ਗਏ, ਉਹ ਪ੍ਰਮਾਤਮਾ ਦੇ ਗੁਣ ਵੇਖ ਕੇ ਉਹਦੇ ਨਾਮ ਉਹਨੂੰ ਦੇ ਦਿੱਤੇ ਗਏ। ਕਿਸੇ ਨੇ ਰਹੀਮ ਕਿਹਾ ਪ੍ਰਮਾਤਮਾ ਨੂੰ ਵੀ ਉਹ ਰਹਿਮਤ ਕਰਨ ਵਾਲਾ ਹੈ, ਕਿਸੇ ਨੇ ਕਰੀਮ ਕਿਹਾ, ਕਿਸੇ ਨੇ ਪ੍ਰਮਾਤਮਾ ਕਿਹਾ, ਕਿਸੇ ਨੇ ਅਕਾਲ ਪੁਰਖ ਕਿਹਾ, ਵਾਹਿਗੁਰੂ ਕਿਹਾ, ਗੋਡ ਕਿਹਾ, ਯਹੋਵਾ ਕਿਹਾ, ਅੱਲਾ ਕਿਹਾ, ਖੁਦਾ ਕਿਹਾ, ਕਿੰਨੇ ਹੀ ਨਾਮ। ਜਾਪ ਸਾਹਿਬ ਦੀ ਬਾਣੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਰਬੀ ਤੇ ਫਾਰਸੀ ਦੇ ਕਿੰਨੇ ਹੀ ਨਾਮ ਪ੍ਰਮਾਤਮਾ ਦੇ ਲਈ ਵਰਤੇ ਨੇ, ਬਹੁਤ ਸਾਰੇ ਨਾਮ ਜਿਹੜੇ ਕਈ ਸੌ ਦੀ ਗਿਣਤੀ ਵਿੱਚ ਨੇ। ਪਰ ਜਿਹੜਾ ਇੱਕ ਓੰਕਾਰ ਹੈ ਨਾ, ਇਹ ਨਾਮ ਕਿਸੇ ਵੱਲੋਂ ਨਹੀਂ ਦਿੱਤਾ ਗਿਆ। ਗੁਰੂ ਨਾਨਕ ਦੇਵ ਸਾਹਿਬ ਨੇ ਜਿਹੜੀ ਪੂਰੀ ਕਾਇਨਾਤ ਵਿੱਚ ਉਹ ਧੁਨ ਸੁਣੀ, ਜਿਹੜੀ ਧੁਨ ਨਿਰੰਤਰ ਉੱਠ ਰਹੀ ਹੈ ਇੱਕ ਓੰਕਾਰ ਦੀ, ਉਸ ਧੁਨ ਦਾ ਨਾਮ ਇੱਕ ਓੰਕਾਰ ਹੈ, ਜੋ ਪੂਰੇ ਬ੍ਰਹਿਮੰਡ ਵਿੱਚ ਇੱਕ ਰਸ ਜਿਹੜੇ ਨਾਮ ਜਪਦੇ ਨੇ ਉਸ ਅਵਸਥਾ 'ਚ ਪਹੁੰਚ ਜਾਂਦੇ ਨੇ, ਜਦੋਂ ਉਹ ਧੁਨ ਸੁਣਦੇ ਨੇ, ਉਹ ਆਵਾਜ਼ ਸੁਣਦੇ ਨੇ, ਤੇ ਉਹ ਆਵਾਜ਼ ਹੁੰਦੀ ਹੈ ਇੱਕ ਓੰਕਾਰ। ਇਸ ਕਰਕੇ ਇੱਕ ਓੰਕਾਰ ਕਿਸੇ ਕਿਸੇ ਵੱਲੋਂ ਦਿੱਤਾ ਹੋਇਆ ਪ੍ਰਮਾਤਮਾ ਨੂੰ ਕੋਈ ਨਾਮ ਨਹੀਂ ਹੈ। ਇਹ ਉਹ ਧੁਨ ਹੈ ਜਿਹੜੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸੁਣੀ, ਮਾਣੀ ਤੇ ਉਹ ਦੁਨੀਆ ਦੀ ਝੋਲੀ ਵਿੱਚ ਪਾ ਦਿੱਤੀ। ਔਰ ਬਾਕੀ ਜਿਹੜੇ ਜਿਹੜੀਆਂ ਆਵਾਜ਼ਾਂ ਹੁੰਦੀਆਂ ਨੇ, ਹੁਣ ਵੇਖੋ ਕਈ ਤਰ੍ਹਾਂ ਦੀਆਂ ਧੁਨਾਂ ਉਹ ਵੀ ਹੁੰਦੀਆਂ ਨੇ ਜਿਹੜੀਆਂ ਕਿਸੇ ਟਕਰਾਅ ਤੋਂ ਪੈਦਾ ਹੁੰਦੀਆਂ ਨੇ। ਮੰਨ ਲਓ ਝਰਨੇ ਚੋਂ ਪਾਣੀ ਡਿੱਗ ਰਿਹਾ ਹੈ, ਪੱਥਰਾਂ ਤੇ ਵੱਜ ਰਿਹਾ, ਉੱਥੋਂ ਇੱਕ ਧੁਨ ਉੱਠ ਰਹੀ ਹੈ, ਉਹ ਦੋ ਚੀਜ਼ਾਂ ਦੇ ਸੰਘਰਸ਼ ਤੋਂ ਧੁਨ ਉੱਠ ਰਹੀ ਹੈ। ਹਵਾ ਚੱਲ ਰਹੀ ਹੈ, ਪੱਤੇ ਨਾਲ ਪੱਤਾ ਵੱਜ ਰਿਹਾ ਹੈ, ਉਹ ਪੱਤਿਆਂ ਦੇ ਟਕਰਾਵ ਤੋਂ ਇੱਕ ਆਵਾਜ਼ ਪੈਦਾ ਹੋ ਰਹੀ ਹੈ, ਉਹ ਵੀ ਸੰਘਰਸ਼ ਦੇ ਵਿੱਚੋਂ ਪੈਦਾ ਹੋ ਰਹੀ ਹੈ। ਉਹ ਧੁਨ ਅਲੱਗ ਤਰ੍ਹਾਂ ਦੀ ਹੈ। ਪਰ ਇਹ ਜਿਹੜੀ ਧੁਨ ਹੈ ਨਾ ਇੱਕ ਓੰਕਾਰ, ਇਹ ਕਿਸੇ ਸੰਘਰਸ਼ ਦੇ ਵਿੱਚੋਂ ਪੈਦਾ ਹੋਈ ਨਹੀਂ, ਇਹ ਦੋ ਚੀਜ਼ਾਂ ਦੇ ਆਪਸੀ ਟਕਰਾਵ ਤੋਂ ਪੈਦਾ ਹੋਈ ਨਹੀਂ ਹੈ। ਇਹ ਇੱਕ ਓੰਕਾਰ ਉਹ ਧੁਨ ਹੈ ਜਿਹਦੇ ਚੋਂ ਪੂਰਾ ਬ੍ਰਹਿਮੰਡ ਪੈਦਾ ਹੋਇਆ ਹੈ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਭਏ, ਓੰਕਾਰ ਬੇਦ ਨਿਰਮਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ 'ਚ ਅਸੀਂ ਪੜ੍ਹਦੇ ਹਾਂ ਵੀ ਉਹ ਪਰਮਾਤਮਾ ਜਿਹੜਾ ਨਾ ਉਹ ਇੱਕ ਓੰਕਾਰ ਹੈ, ਉਹ ਉਹਦੇ ਚੋਂ ਸਾਰਾ ਬ੍ਰਹਿਮੰਡ ਪੈਦਾ ਹੋਇਆ, ਔਰ ਜਦੋਂ ਇਹ ਬ੍ਰਹਿਮੰਡ ਪੈਦਾ ਹੋਇਆ ਔਰ ਜਿਹੜੀ ਧੁਨ ਚੋਂ ਪੈਦਾ ਹੋਇਆ ਉਹ ਇੱਕ ਓੰਕਾਰ ਹੀ ਸੀ। ਇਸ ਕਰਕੇ ਇੱਕ ਓੰਕਾਰ ਦੀ ਬੜੀ ਮਹਾਨਤਾ ਹੈ ਤੇ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਓੰਕਾਰ ਦੀ ਹੀ ਵਿਆਖਿਆ ਹੈ। ਸੋ ਇੱਕ ਓੰਕਾਰ ਉਹ ਪ੍ਰਮਾਤਮਾ ਜੋ ਇੱਕ ਹੈ, ਓੰ ਜੋ ਉਹ ਪ੍ਰਮਾਤਮਾ ਆਪ ਹੈ, ਕਾਰ ਜੋ ਇੱਕ ਰਸ ਨਿਰੰਤਰ ਹੈ ਜਿਹਦੇ 'ਚ ਕਦੇ ਵੀ ਕੋਈ ਤਬਦੀਲੀ ਜੋ ਹੈ ਉਹ ਨਹੀਂ ਆਉਂਦੀ। ਫਿਰ ਅਸੀਂ ਅੱਗੇ ਪੜ੍ਹਦੇ ਹੁੰਦੇ ਹਾਂ ਜੀ ਇੱਕ ਓੰਕਾਰ ਤੋਂ ਬਾਅਦ ਮੂਲ ਮੰਤਰ ਵਿੱਚ ਸਤਨਾਮ।
ਸਤਨਾਮ ਜਿਹਦਾ ਨਾਮ ਸੱਤ ਹੈ ਤੇ ਉਹ ਉਹ ਸੱਚੀ ਹੋਂਦ ਵਾਲਾ, ਮਤਲਬ ਕਿ ਜਿਹਦੀ ਹੋਂਦ ਸਦਾ ਰਹਿਣ ਵਾਲੀ ਹੈ। ਸੋ ਸਤਨਾਮ ਦਾ ਅਰਥ ਹੈ ਉਹ ਇੱਕ ਓੰਕਾਰ ਜਿਸ ਦਾ ਨਾਮ ਹੋਂਦ ਵਾਲਾ ਹੈ ਤੇ ਸਦਾ ਸੱਤ ਹੈ। ਅਸੀਂ ਮੂਲ ਮੰਤਰ ਵਿੱਚ ਅੱਗੇ ਪੜ੍ਹਦੇ ਹਾਂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਕਰਤਾ ਮਤਲਬ ਕਿ ਜੋ ਕ੍ਰੀਏਟਰ ਹੈ, ਸਾਰੀ ਸਾਰੀ ਸ੍ਰਿਸ਼ਟੀ ਦੀ ਰਚਨਾ ਉਹ ਆਪ ਕਰਨ ਵਾਲਾ ਹੈ। ਹੁਣ ਵੇਖੋ, ਕ੍ਰੀਏਟਰ ਵੀ ਕਮਾਲ ਦਾ ਹੈ। ਬਾਕੀ ਤੇ ਕਰਤੇ ਦੁਨੀਆ 'ਚ ਬਹੁਤ ਨੇ। ਮੰਨ ਲਓ ਇੱਕ ਮੂਰਤੀਕਾਰ ਮੂਰਤੀ ਘੜਦਾ ਹੈ, ਇੱਕ ਕੋਈ ਲੱਕੜੀ ਨੂੰ ਬਣਾਉਣ ਵਾਲਾ ਉਹਦੇ 'ਚ ਕੋਈ ਲੱਕੜੀ ਦੀ ਚੀਜ਼ ਘੜ ਦਿੰਦਾ, ਕੋਈ ਸੋਨੇ 'ਤੇ ਕੰਮ ਕਰਨ ਵਾਲਾ ਸੁਨਿਆਰਾ ਉਹ ਸੋਨੇ ਨੂੰ ਘੜਦਾ, ਗਹਿਣੇ ਘੜ ਦਿੰਦਾ। ਬਾਕੀ ਜਿਹੜੀਆਂ ਚੀਜ਼ਾਂ ਘੜੀਆਂ ਜਾਂਦੀਆਂ ਨੇ, ਉਹ ਚੀਜ਼ ਕਿਤੇ ਪਹੁੰਚ ਜਾਂਦੀ ਹੈ, ਉਹਨੂੰ ਰਚਣ ਵਾਲਾ ਕਿਤੇ ਬੈਠਾ ਹੁੰਦਾ ਹੈ। ਤੇ ਕਈ ਵਾਰੀ ਹੁਣ ਮੰਨ ਲਓ ਜਿਹੜੀ ਚੀਜ਼ ਬਣਾਈ ਗਈ ਕਿਸੇ ਕ੍ਰੀਏਟਰ ਵੱਲੋਂ, ਕਰਤੇ ਵੱਲੋਂ, ਉਹ ਚੀਜ਼ ਟੁੱਟ ਗਈ, ਖਰਾਬ ਹੋ ਗਈ, ਖਤਮ ਹੋ ਗਈ, ਉਹਦਾ ਕੋਈ ਕਰਤੇ ਤੇ ਪ੍ਰਭਾਵ ਤੇ ਨਹੀਂ ਨਾ ਪੈਂਦਾ। ਜਾਂ ਕਰਤੇ ਦੀ ਮੌਤ ਹੋ ਗਈ, ਉਹਦੀ ਚੀਜ਼ ਤੇ ਫਿਰ ਵੀ ਸਲਾਮਤ ਰਹਿੰਦੀ ਹੈ, ਕਿਉਂਕਿ ਉਹ ਦੋ ਚੀਜ਼ਾਂ ਅਲੱਗ-ਅਲੱਗ ਨੇ, ਉਹ ਆਪਸ ਵਿੱਚ ਰਚੀਆਂ ਨਹੀਂ ਹੋਈਆਂ, ਅਲੱਗ-ਅਲੱਗ ਨੇ। ਪਰ ਪਰਮਾਤਮਾ ਇਸ ਤਰ੍ਹਾਂ ਦਾ ਕਰਤਾ ਹੈ, ਉਹ ਜਿਹੜੀ ਚੀਜ਼ ਬਣਾਉਂਦਾ ਹੈ ਨਾ, ਉਹ ਬਣਾ ਕੇ ਵੱਖ ਨਹੀਂ, ਜਿਹੜੀ ਚੀਜ਼ ਬਣਾਉਂਦਾ ਉਹਦੇ 'ਚ ਹੀ ਸਮਾ ਜਾਂਦਾ ਹੈ। ਜੇ ਉਹਨੇ ਮਨੁੱਖ ਬਣਾਇਆ, ਬੱਚੇ ਨੂੰ ਜਨਮ ਦਿੱਤਾ, ਉਹਦੇ 'ਚ ਹੀ ਸਮਾ ਗਿਆ। ਜੇ ਰੁੱਖ ਬਣਾਇਆ ਤੇ ਰੁੱਖ 'ਚ ਹੀ ਸਮਾ ਗਿਆ। ਜੇ ਪੰਛੀ ਬਣਾਏ ਤੇ ਪੰਛੀਆਂ 'ਚ ਹੀ ਸਮਾ ਗਿਆ। ਮਤਲਬ ਕਿ ਜਿਹੜੀ ਚੀਜ਼ ਉਹਨੇ ਬਣਾਈ ਉਸ ਕਰਤੇ ਨੇ, ਉਹ ਚੀਜ਼ ਤੋਂ ਵੱਖ ਨਹੀਂ ਹੈ, ਉਸੇ ਚੀਜ਼ ਦੇ ਵਿੱਚ ਹੀ ਰਚ ਗਿਆ। ਇਸ ਕਰਕੇ ਉਹ ਕਮਾਲ ਦਾ ਕਰਤਾ ਹੈ, ਕਮਾਲ ਦਾ ਕ੍ਰੀਏਟਰ ਹੈ। ਫਿਰ ਉਹ ਕਰਤਾ ਪੁਰਖ ਹੈ, ਨਿਰਭਉ ਹੈ, ਉਹਨੂੰ ਕਿਸੇ ਦਾ ਡਰ ਨਹੀਂ ਤੇ ਉਹ ਨਿਰਵੈਰ ਹੈ। ਉਹਨੂੰ ਕਿਸੇ ਦਾ ਡਰ ਨਹੀਂ ਤੇ ਉਹਨੂੰ ਕਿਸੇ ਨਾਲ ਵੈਰ ਵੀ ਨਹੀਂ। ਵੇਖੋ, ਜਿੱਥੇ ਵੈਰ ਹੋਏਗਾ ਉੱਥੇ ਡਰ ਹੋਏਗਾ, ਜਿੱਥੇ ਡਰ ਹੋਏਗਾ ਉੱਥੇ ਉਹਦੇ ਨਾਲ ਵੈਰ ਵੀ ਹੋਏਗਾ ਕਿਤੇ ਨਾ ਕਿਤੇ ਅੰਦਰੋਂ। ਪ੍ਰਮਾਤਮਾ ਨੂੰ ਕਿਸੇ ਦਾ ਡਰ ਨਹੀਂ ਔਰ ਕਿਸੇ ਨਾਲ ਵੈਰ ਨਹੀਂ, ਉਹ ਕਿਸੇ ਨਾਲ ਵੀ ਵੈਰ ਨਹੀਂ ਕਰਦਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਜਿਹੜੀ ਉਹਦੀ ਮੂਰਤ ਹੈ ਨਾ, ਉਹ ਸਮੇਂ ਤੋਂ ਰਹਿਤ ਹੈ। ਅਕਾਲ ਮੂਰਤ, ਜਿਹਦੇ ਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ। ਅਕਾਲ, ਕਾਲ ਦੇ ਅੱਗੇ ਐੜਾ ਲਾਤਾ, ਜਿਹਦੇ ਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ। ਵੇਖੋ, ਸਾਡੇ ਤੇ ਸਮੇਂ ਦਾ ਪ੍ਰਭਾਵ ਹੈ। ਸਮੇਂ ਦਾ ਕੀ ਮਤਲਬ ਹੈ? ਬਦਲਾਵ। ਬਦਲਾਵ ਹੁੰਦਾ ਤੇ ਉਹਨੂੰ ਅਸੀਂ ਸਮਾਂ ਕਹਿੰਦੇ ਨਾ। ਸੂਰਜ ਚੜ੍ਹਿਆ, ਦੁਪਹਿਰ ਹੋਈ, ਸ਼ਾਮ ਪੈ ਗਈ, ਰੁੱਖ ਛੋਟੇ ਤੋਂ ਵੱਡੇ ਹੋ ਰਹੇ ਨੇ, ਬੱਚਾ ਜਵਾਨ ਹੋ ਰਿਹਾ, ਜਵਾਨੀ ਜਿਹੜੀ ਆ ਉਹ ਬੁਢੇਪੇ ਵੱਲ ਵੱਧ ਰਹੀ ਆ, ਬਦਲਾਵ ਹੀ ਹੈ ਨਾ। ਅਸੀਂ ਮੰਨ ਲਓ ਦੀਵਾਰ ਤੇ ਲੱਗੀ ਘੜੀ ਵੱਲ ਵੇਖਦੇ ਹਾਂ ਵੀ ਸਮਾਂ ਕਿੰਨਾ ਹੋ ਗਿਆ, ਉਹ ਜਿਹੜੀਆਂ ਉਹਦੇ ਅੰਦਰ ਸੂਈਆਂ ਘੁੰਮ ਰਹੀਆਂ ਨੇ ਉਹ ਬਦਲਾਵ ਹੀ ਨੇ ਨਾ। ਜੇ ਇੱਕ ਥਾਂ ਤੇ ਸੂਈਆਂ ਖੜੀਆਂ ਰਹਿਣ ਤੇ ਅਸੀਂ ਕਹਿੰਦੇ ਹਾਂ ਵੀ ਹੁਣ ਘੜੀ ਖਰਾਬ ਹੋ ਗਈ।
ਸਮਾਂ ਕੀ ਹੈ? ਸਮੇਂ ਦਾ ਮਤਲਬ ਹੈ ਬਦਲਾਵ, ਪਰ ਪ੍ਰਮਾਤਮਾ 'ਚ ਕਦੇ ਬਦਲਾਵ ਨਹੀਂ ਹੁੰਦਾ। ਅਸੀਂ ਜਿਹੜੇ ਮਨੁੱਖ ਹਾਂ, ਅਸੀਂ ਸਮੇਂ ਦੇ ਅਧੀਨ ਹਾਂ, ਸਾਡੇ ਤੇ ਸਮੇਂ ਦਾ ਪ੍ਰਭਾਵ ਹੈ, ਸਮੇਂ ਤੋਂ ਅਸੀਂ ਬਾਹਰ ਨਹੀਂ ਹੋ ਸਕਦੇ। ਸਮੇਂ ਕਰਕੇ ਤੇ ਅਸੀਂ ਸਾਡਾ ਜਨਮ ਹੋਇਆ, ਫਿਰ ਬਚਪਨ, ਫਿਰ ਜਵਾਨੀ, ਫਿਰ ਬੁਢੇਪਾ, ਫਿਰ ਮੌਤ ਆ ਜਾਂਦੀ ਹੈ। ਪਰ ਪ੍ਰਮਾਤਮਾ ਅਕਾਲ ਮੂਰਤ ਹੈ, ਉਹਦੀ ਮੂਰਤ ਸਮੇਂ ਤੋਂ ਰਹਿਤ ਹੈ। ਉਹ ਉਦੋਂ ਵੀ ਸੀ ਜਦੋਂ ਸਮਾਂ ਨਹੀਂ ਸੀ, ਕਿਉਂਕਿ ਸਮਾਂ ਤੇ ਸੂਰਜ ਦੇ ਨਾਲ ਚੱਲਿਆ, ਜਦੋਂ ਸੂਰਜ ਬਣਿਆ, ਧਰਤੀ ਬਣੀ, ਚੰਦਰਮਾ ਬਣਿਆ, ਤੇ ਉਦੋਂ ਵੀ ਪਰਮਾਤਮਾ ਸੀ ਜਦੋਂ ਇਹ ਪੂਰਾ ਬ੍ਰਹਿਮੰਡ ਨਹੀਂ ਸੀ। ਇਸ ਕਰਕੇ ਉਹ ਅਕਾਲ ਮੂਰਤ ਹੈ, ਉਹਦੇ ਤੇ ਸਮੇਂ ਦਾ ਜੋ ਹੈ ਉਹ ਕੋਈ ਪ੍ਰਭਾਵ ਨਹੀਂ। ਅਜੂਨੀ, ਉਹ ਜੂਨਾਂ ਤੋਂ ਰਹਿਤ ਹੈ, ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਬਚਨ ਹੈ, ਸੋ ਮੁਖ ਜਲੋ ਜਿਤ ਕਹੈ ਠਾਕੁਰ ਜੂਨੀ। ਉਹ ਮੂੰਹ ਸੜ ਜਾਏ ਜਿਹੜਾ ਮੂੰਹ ਇਹ ਕਹਿੰਦਾ ਹੈ ਕਿ ਰੱਬ ਜੂਨ ਵਿੱਚ ਜੂਨ ਵਿੱਚ ਆਇਆ, ਉਹ ਜਨਮ ਲੈ ਕੇ ਆਇਆ। ਰੱਬ ਜਨਮ ਲੈ ਕੇ ਨਹੀਂ ਆਉਂਦਾ, ਉਹ ਅਜੂਨੀ ਹੈ। ਤੇ ਸੈਭੰਗ, ਹੁਣ ਸੈਭੰਗ ਦਾ ਉਚਾਰਨ ਵੀ ਤੁਸੀਂ ਜਰਾ ਥੋੜ੍ਹਾ ਧਿਆਨ ਦੇ ਕੇ ਵੇਖ ਲਿਓ। ਇਹਦੇ ਵੀ ਬਹੁਤ ਸਾਰੇ ਗੁਰਮੁਖ ਪਿਆਰੇ ਜਿਹੜੇ ਨਵੇਂ-ਨਵੇਂ ਬਾਣੀ ਪੜ੍ਹਨ ਲੱਗਦੇ ਨੇ ਜਾਂ ਬੱਚੇ, ਉਹ ਕਈ ਵਾਰੀ ਗਲਤ ਉਚਾਰਨ ਕਰਦੇ ਨੇ। ਸੈਭੰਗ, ਸੈਭੰਗ, ਸੈਭੰਗ ਦਾ ਮਤਲਬ ਹੈ ਜਿਹਦਾ ਆਪਣੇ ਆਪਣੇ ਆਪ ਤੋਂ ਹੋਣ ਵਾਲਾ, ਜਿਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ। ਆ ਵੇਖੋ ਤੁਸੀਂ ਜਿਹੜੇ ਅਰਥ ਉਹ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕੀਤੇ ਨੇ, ਜਿਸ ਦਾ ਪ੍ਰਕਾਸ਼ ਜੋ ਹੈ ਆਪਣੇ ਆਪ ਤੋਂ ਹੋਇਆ ਹੈ। ਕਿਹਦਾ? ਜੋ ਸੈਭੰਗ ਹੈ, ਉਸ ਇੱਕ ਓੰਕਾਰ ਦਾ। ਹੁਣ ਪਹਿਲਾਂ ਇੱਕ ਓੰਕਾਰ ਉਹ ਪਰਮਾਤਮਾ, ਫਿਰ ਅੱਗੇ ਇੱਕ ਓੰਕਾਰ ਦੀ ਵਿਆਖਿਆ ਹੋ ਰਹੀ ਹੈ ਵੀ ਉਹਦੇ 'ਚ ਗੁਣ ਕਿਹੜੇ-ਕਿਹੜੇ ਨੇ। ਉਹ ਸਤਨਾਮ, ਉਹਦਾ ਨਾਮ ਸੱਤ ਹੈ, ਉਹ ਕਰਤਾ ਪੁਰਖ ਹੈ, ਉਹ ਨਿਰਭਉ ਹੈ, ਨਿਰਵੈਰ ਹੈ, ਉਹ ਅਕਾਲ ਮੂਰਤ ਹੈ, ਉਹ ਅਜੂਨੀ ਹੈ, ਜੂਨਾਂ 'ਚ ਨਹੀਂ ਆਉਂਦਾ। ਸੈਭੰਗ, ਉਹਦਾ ਜਨਮ ਕਿਸੇ ਮਾਂ ਦੀ ਕੁੱਖ 'ਚੋਂ ਨਹੀਂ ਹੋਇਆ, ਉਹਨੂੰ ਜਨਮ ਦੇਣ ਵਾਲਾ ਨਹੀਂ ਕੋਈ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੀ ਹੋਇਆ। ਫਿਰ ਅੱਗੇ ਕਹਿੰਦੇ ਨੇ ਮਿਲਦਾ ਕਿਵੇਂ ਹੈ, ਤੇ ਅਸੀਂ ਪੜ੍ਹਦੇ ਹੁੰਦੇ ਹਾਂ ਗੁਰਪ੍ਰਸਾਦ। ਇਹਦਾ ਉਚਾਰਨ ਵੀ ਤੁਸੀਂ ਥੋੜ੍ਹਾ ਧਿਆਨ ਦਿਓ, ਗੁਰ ਪ੍ਰਸਾਦ ਨਹੀਂ ਪੜ੍ਹਨਾ ਇਹਨੂੰ, ਸੱਸੇ ਪੈਰ ਬਿੰਦੀ ਨਹੀਂ, ਗੁਰ ਪ੍ਰਸਾਦ। ਗੁਰ ਪ੍ਰਸਾਦ ਜਿਹੜਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਗੁਰੂ ਦੀ ਕਿਰਪਾ ਦੇ ਨਾਲ। ਕੌਣ? ਇੱਕ ਓੰਕਾਰ। ਇੱਕ ਓੰਕਾਰ ਕੌਣ? ਉਹ ਪ੍ਰਮਾਤਮਾ। ਇੱਕ ਓੰਕਾਰ ਕਿਵੇਂ ਮਿਲੇਗਾ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ। ਪ੍ਰਸਾਦ ਦਾ ਮਤਲਬ ਹੈ ਕਿਰਪਾ। ਉਹ ਜਿਹੜਾ ਪ੍ਰਸ਼ਾਦ ਅਸੀਂ ਲੈਂਦੇ ਹਾਂ ਗੁਰੂ ਘਰ 'ਚ ਜਾ ਕੇ, ਉਹ ਸੱਸੇ ਪੈਰ ਬਿੰਦੀ ਵਰਤਦੇ ਹਾਂ, ਪ੍ਰਸ਼ਾਦ। ਇਹ ਪ੍ਰਸਾਦ ਹੈ, ਇਹਦਾ ਮਤਲਬ ਕਿਰਪਾ ਹੈ, ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਅਸੀਂ ਪੜ੍ਹਦੇ ਹਾਂ ਜਪ, ਤੇ ਇਹ ਇੱਥੇ ਪ੍ਰੋਫੈਸਰ ਸਾਹਿਬ ਸਿੰਘ ਦੇ ਨੇ ਇਹ ਬਾਣੀ ਦਾ ਨਾਮ ਹੈ ਜਪ। ਅੱਗੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਆਦ ਸੱਚ, ਆਦ ਦਾ ਕੀ ਮਤਲਬ ਹੈ? ਮੁੱਢ ਤੋਂ, ਜਦੋਂ ਇਹ ਬ੍ਰਹਿਮੰਡ ਵੀ ਨਹੀਂ ਸੀ ਬਣਿਆ ਉਦੋਂ ਤੋਂ ਕੀ ਹੈ? ਉਹ ਸੱਚ ਹੈ। ਸੱਚ ਦਾ ਮਤਲਬ ਹੋਂਦ ਵਾਲਾ ਹੈ। ਉਦੋਂ ਵੀ ਸੀ ਉਹ ਜਦੋਂ ਬ੍ਰਹਿਮੰਡ ਨਹੀਂ ਸੀ ਬਣਿਆ, ਮੁੱਢ ਤੋਂ ਹੀ ਸੱਚ ਹੈ। ਇਹ ਨਹੀਂ ਵੀ ਉਹ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਸਾਲ ਤੋਂ ਸੱਚ ਹੈ ਜਾਂ ਇੱਕ ਲੱਖ ਸਾਲ ਤੋਂ ਸੱਚ ਹੈ, ਨਹੀਂ ਨਹੀਂ, ਮੁੱਢ ਤੋਂ ਹੀ ਸੱਚ ਹੈ। ਹੁਣ ਧਰਤੀ ਬਾਰੇ ਜਾਂ ਸੂਰਜ ਬਾਰੇ ਸਾਇੰਸ ਕਹਿੰਦੀ ਹੈ ਵੀ ਧਰਤੀ ਕਿੰਨੇ ਕਰੋੜ ਸਾਲ ਪਹਿਲਾਂ ਬਣੀ, ਸੂਰਜ ਇੰਨੇ ਕਰੋੜ ਸਾਲ ਪਹਿਲਾਂ ਬਣਿਆ, ਚੰਦਰਮਾ ਇੰਨੇ ਕਰੋੜ ਸਾਲ ਪਹਿਲਾਂ ਬਣਿਆ। ਕੁਛ ਵੀ ਸਾਨੂੰ ਜਿਹੜਾ ਧਰਤੀ ਜਾਂ ਆਕਾਸ਼ ਵਿੱਚ ਨਜ਼ਰ ਆਉਂਦਾ ਉਹਦੀ ਬਕਾਇਦਾ ਉਮਰ ਹੈ ਔਰ ਕਿਤੇ ਉਹਨਾਂ ਦਾ ਇਹਨਾਂ ਚੀਜ਼ਾਂ ਦਾ ਜਨਮ ਹੋਇਆ, ਮਤਲਬ ਕਿ ਬਣੀਆਂ, ਭਾਵੇਂ ਉਹ ਕਰੋੜਾਂ ਸਾਲ ਪਹਿਲਾਂ ਬਣੀਆਂ। ਪਰ ਇੱਥੇ ਮਹਾਰਾਜ ਨੇ ਜਿਹੜਾ ਸ਼ਬਦ ਵਰਤਿਆ ਆਦ ਸੱਚ, ਮੁੱਢ ਤੋਂ ਹੀ ਸੱਚ ਹੈ, ਜੁਗਾਦ ਸੱਚ। ਤੇ ਅੱਗੇ ਕਹਿੰਦੇ ਨੇ ਜੁਗਾਦ, ਜਿਹੜਾ ਜੁਗਾਂ ਜੁਗਾਂ ਦੇ ਮੁੱਢ ਤੋਂ ਸੱਚ ਹੈ, ਜੁਗਾਂ ਜੁਗਾਂਤਰਾਂ ਤੋਂ ਸੱਚ ਹੈ। ਹੈ ਭੀ ਸੱਚ, ਹੈ ਭੀ ਦਾ ਮਤਲਬ ਕਿ ਇਸ ਵੇਲੇ ਵੀ ਸੱਚ ਹੈ। ਨਾਨਕ ਹੋਸੀ ਭੀ ਸੱਚ, ਹੇ ਨਾਨਕ ਹੋਸੀ ਹੋਵੇਗਾ, ਸਦਾ ਸੱਚ ਰਵੇਗਾ। ਹੇ ਨਾਨਕ, ਅਕਾਲ ਪੁਰਖ ਮੁੱਢ ਤੋਂ ਹੋਂਦ ਵਾਲਾ ਹੈ, ਜੁਗਾਂ ਦੇ ਮੁੱਢ ਤੋਂ ਮੌਜੂਦ ਹੈ। ਆ ਤੁਸੀਂ ਅਰਥ ਪੜ੍ਹ ਸਕਦੇ ਹੋ ਇੱਥੇ, ਜੁਗਾਂ ਦੇ ਮੁੱਢ ਤੋਂ ਮੌਜੂਦ ਹੈ ਤੇ ਇਸ ਵੇਲੇ ਇਸ ਵੇਲੇ ਵੀ ਮੌਜੂਦ ਹੈ ਤੇ ਅਗਾਂਹ ਨੂੰ ਵੀ ਹੋਂਦ ਵਾਲਾ ਰਹੇਗਾ। ਇਹ ਨਹੀਂ ਵੀ ਉਹ ਮਤਲਬ ਕਿ ਅੱਜ ਹੈ ਜਾਂ ਮੁੱਢਾਂ ਤੋਂ ਸੀ ਜਾਂ ਅੱਗੇ ਸਮੇਂ ਅਗਲੇ ਸਮੇਂ 'ਚ ਨਹੀਂ ਹੋਏਗਾ, ਨਹੀਂ ਨਹੀਂ, ਉਹ ਆਉਣ ਵਾਲੇ ਸਮੇਂ 'ਚ। ਆਦ ਮੁੱਢ ਤੋਂ ਸੱਚ ਹੈ, ਜੁਗਾਂ ਤੋਂ ਸੱਚ ਹੈ, ਹੁਣ ਵੀ ਸੱਚ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹ ਸੱਚ ਰਹੇਗਾ। ਕਿਉਂਕਿ ਬੰਦੇ ਤੇ ਵੇਖੋ ਮਨੁੱਖ ਕਿੰਨੇ ਆਏ ਧਰਤੀ ਤੇ ਚਲੇ ਗਏ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣੀਆਂ, ਮਿੱਟੀ 'ਚ ਮਿਲ ਗਈਆਂ, ਬੜਾ ਕੁਝ ਬਣਿਆ, ਖਤਮ ਹੋ ਗਿਆ। ਪਰ ਪਰਮਾਤਮਾ ਆਦਿ ਤੋਂ ਸੱਚ ਹੈ, ਜੁਗਾਂ ਤੋਂ ਸੱਚ ਹੈ, ਅੱਜ ਵੀ ਸੱਚ ਹੈ ਔਰ ਜਦੋਂ ਕੁਛ ਵੀ ਨਹੀਂ ਰਹੇਗਾ ਉਦੋਂ ਵੀ ਸੱਚ ਰਹੇਗਾ। ਇਹ ਸਨ ਮੂਲ ਮੰਤਰ ਦੇ ਅਰਥ ਜਿਨ੍ਹਾਂ ਨੂੰ ਅਸੀਂ ਸਮਝਣ ਦਾ ਯਤਨ ਕੀਤਾ। ਤੇ ਇਸ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਹੋਰ ਵੀ ਆਪਣੇ ਮਿੱਤਰਾਂ ਸੱਜਣਾਂ ਨਾਲ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਜਿਹੜੇ ਆ ਗੁਰਮੁਖ ਪਿਆਰੇ ਜੁੜ ਕੇ ਗੁਰਬਾਣੀ ਦੇ ਅਰਥ ਸਮਝ ਸਕਣ ਜਾਂ ਉਚਾਰਨ ਜਿਹੜੇ ਆ ਉਹ ਅਸੀਂ ਸਮਝ ਸਕੀਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਿਉਂਕਿ ਇਸ ਤਰ੍ਹਾਂ ਹੁਣ ਅਸੀਂ ਜਪਜੀ ਸਾਹਿਬ ਦੀ ਵਿਆਖਿਆ ਦੀਆਂ ਵੀਡੀਓ ਡੇਲੀ ਰੂਟੀਨ ਵਿੱਚ ਆਉਂਦੀਆਂ ਰਹਿਣਗੀਆਂ, ਅਸੀਂ ਕੱਲੀ ਕੱਲੀ ਪੌੜੀ ਨੂੰ ਇੱਕ ਇੱਕ ਵੀਡੀਓ ਵਿੱਚ ਵਿਚਾਰਨ ਦਾ ਯਤਨ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।